ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਪੂਸਾ ਬਾਸਮਤੀ ਸੋਲਾਂ ਸੌ ਬਾਨਵੇਂ। ਕਿਸਾਨ ਵੀਰੋ, ਇਹ ਬਾਸਮਤੀ ਦੀ ਕਿਸਮ ਹੈ ਜੋ ਕਿ ਭਾਰਤੀ ਕ੍ਰਿਸ਼ੀ ਅਨੁਸੰਧਾਨ ਸੰਸਥਾਨ ਨਵੀਂ ਦਿੱਲੀ ਵੱਲੋਂ ਇਸ ਕਿਸਮ ਨੂੰ ਤਿਆਰ ਕੀਤਾ ਗਿਆ ਹੈ। ਆਪਣੇ ਖੇਤ ਦੇ ਵਿੱਚ ਲੱਗੀ ਪੂਸਾ ਬਾਸਮਤੀ ਸੋਲਾਂ ਸੌ ਬਾਨਵੇਂ ਪੱਕ ਕੇ ਹੁਣ ਜਮਾਂ ਤਿਆਰ ਹੈ। ਸਭ ਤੋਂ ਵੱਡੀ ਕਿਸਾਨ ਵੀਰੋ ਇਹ ਗੱਲ ਹੈ ਕਿ ਇਹ ਜਿਹੜੀ ਵੈਰਾਈਟੀ ਆਪਾਂ ਥੋੜ੍ਹਾ ਖੇਤ ਦੇ ਵਿੱਚ ਲੇਟ ਲਾਈ ਸੀ, ਮੂੰਗੀ ਵਾਲੀ ਜਗ੍ਹਾ 'ਤੇ ਲਾਈ ਸੀ। ਮੂੰਗੀ ਵਾਲੀ ਜਗ੍ਹਾ 'ਤੇ ਲਾਉਣ ਤੋਂ ਬਾਅਦ ਜਿਹੜਾ ਕਿ ਇਸ ਦੇ ਵਿੱਚ ਆਪਾਂ ਦੋ ਗੱਟੇ ਸਿਰਫ ਯੂਰੀਆ ਪਾਈਏ, ਕਿਉਂਕਿ ਸੋਲਾਂ ਬਾਨਵੇਂ ਦੇ ਵਿੱਚ ਡਿੱਗਣ ਵਾਲੀ ਜਿਹੜੀ ਥੋੜ੍ਹੀ ਦਿੱਕਤ ਆਉਂਦੀ ਹੈ। ਦੋ ਗੱਟੇ ਖਾਦ ਹੋ ਗਈ ਔਰ ਮੂੰਗੀ ਹੋ ਗਈ, ਜਿਸ ਕਰਕੇ ਇਸ ਦੀ ਫੁਟਾਰ ਹੈ ਜਿਹੜੀ ਜਾਂ ਗਰੋਥ ਹੈ ਉਹ ਬਹੁਤ ਸੋਹਣੀ ਹੋਈ ਹੈ ਅਤੇ ਇਹ ਹੁਣ ਫਸਲ ਬਿਲਕੁਲ ਪੱਕ ਕੇ ਤਿਆਰ ਹੈ। ਔਰ ਕਿਸਾਨ ਵੀਰੋ, ਇਸ ਦੇ ਵਿੱਚ ਇੱਕ ਵੀ ਝੰਡੇ ਦਾ ਬੂਟਾ ਤੁਹਾਨੂੰ ਨਜ਼ਰ ਨਹੀਂ ਆਵੇਗਾ, ਕਿਉਂਕਿ ਇਸ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਤਿਆਰ ਕੀਤਾ ਹੈ। ਕਿਸਾਨ ਵੀਰ ਦੇਖਦੇ ਨੇ ਕਿ ਕਈ ਜਿਹੜੀਆਂ ਬਾਸਮਤੀਆਂ ਹੁੰਦੀਆਂ ਉਹਦੇ ਵਿੱਚ ਸੋਲਾਂ ਬਾਨਵੇਂ ਹੈ ਜਾਂ ਕੁਛ ਹੋਰ ਬਾਸਮਤੀਆਂ, ਉਹਨਾਂ ਦੇ ਵਿੱਚ ਝੰਡੇ ਦੀ ਸਮੱਸਿਆ ਆਉਂਦੀ ਹੈ। ਤਾਂ ਸਾਡੇ ਇਸ ਖੇਤ ਦੇ ਵਿੱਚ ਇੱਕ ਵੀ ਝੰਡੇ ਦਾ ਬੂਟਾ ਜਿਹੜਾ ਕਿ ਉਹ ਸਾਨੂੰ ਦੇਖਣ ਨੂੰ ਨਹੀਂ ਮਿਲਿਆ। ਬਹੁਤ ਸੋਹਣਾ ਇਹਦਾ ਪਕਾਵ ਹੋਇਆ, ਜਿਹੜੀ ਦਾਣੇ ਦੀ ਲੈਂਥ ਹੈ ਬਹੁਤ ਸੋਹਣੀ ਬਣੀ ਹੈ। ਕਿਸਾਨ ਵੀਰੋ, ਇਹ ਜਿਹੜਾ ਸਾਡਾ ਪੂਸਾ ਬਾਸਮਤੀ ਸੋਲਾਂ ਸੌ ਬਾਨਵੇਂ, ਇਸ ਨੂੰ ਆਪਾਂ ਹੱਥ ਨਾਲ ਵਢਾਈ ਕਰਵਾ ਕੇ ਹੱਥ ਨਾਲ ਚੜ੍ਹਾਈ ਹੈ, ਕਿਉਂਕਿ ਇਹ ਥੋੜ੍ਹਾ ਜਿਹਾ ਪੰਦਰਾਂ ਸੌ ਨੌ ਤਰ੍ਹਾਂ ਥੋੜ੍ਹਾ ਹੱਥ ਨਾਲ ਚੀੜਾ ਝੜਦੀ ਹੈ, ਲੇਕਿਨ ਇਹਨੂੰ ਫਿਰ ਵੀ ਆਪਾਂ ਜਿਹੜਾ ਕਿ ਹੱਥ ਨਾਲ ਚੜ੍ਹਾਈ ਕਰਵਾਈ ਹੈ। ਹੱਥ ਨਾਲ ਚੜ੍ਹਾਈ ਕਰਵਾਉਣ ਤੋਂ ਬਾਅਦ ਸਾਨੂੰ ਬਹੁਤ ਬੈਨੀਫਿਟ ਮਿਲਿਆ, ਕਿਉਂਕਿ ਇਸ ਦੀ ਜਿਹੜੀ ਪਰਾਲੀ ਹੈ ਉਹ ਸੱਤ ਹਜ਼ਾਰ ਰੁਪਏ ਕਿੱਲੇ ਦੀ ਤਾਂ ਪਰਾਲੀ ਪਰਾਲੀ ਇਸ ਦੀ ਵਿਕ ਗਈ ਸੀ ਅਤੇ ਟੋਟਲ ਆਪਾਂ ਨੌ ਹਜ਼ਾਰ ਰੁਪਏ ਲੇਬਰ ਨੂੰ ਦਿੱਤਾ ਸੀ ਹੱਥ ਨਾਲ ਚੜ੍ਹਾਈ ਦਾ। ਤਾਂ ਜਿਸ ਵੀ ਕਿਸਾਨ ਵੀਰ ਨੇ ਸੋਲਾਂ ਬਾਨਵੇਂ ਦਾ ਬਾਸਮਤੀ ਖਰੀਦਣਾ ਹੋਵੇ ਤਾਂ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੇ, ਕਿਉਂਕਿ ਇਹ ਜਿਹੜੀ ਸਾਡੀ ਬੀਜ ਫੈਕਟਰੀ ਹੈ ਇਹ ਇੱਕ ਕਿਸਾਨਾਂ ਦੀ ਬੀਜ ਫੈਕਟਰੀ ਹੈ। ਇੱਥੇ ਅਸੀਂ ਆਪ ਹੀ ਕਿਸਾਨ ਖੇਤ ਦੇ ਵਿੱਚ ਤਿਆਰ ਕਰਦੇ ਹਾਂ ਅਤੇ ਆਪ ਦੀ ਪੈਕਿੰਗ ਦੇ ਵਿੱਚ ਹੀ ਅਸੀਂ ਆਪਣੀ ਫੈਕਟਰੀ ਬਣਾ ਰੱਖੀ ਹੈ, ਉੱਥੇ ਸੇਲ ਕਰਦੇ ਹਾਂ। ਜਿੰਨਾ ਵੀ ਇਹ ਮਟੀਰੀਅਲ ਹੁੰਦਾ ਕਿਸਾਨ ਵੀਰੋ, ਸਾਰਾ ਆਪਾਂ ਆਪਣੇ ਖੇਤ ਦੇ ਵਿੱਚ ਆਪਣੇ ਹੱਥੀਂ ਕਰਦੇ ਹਾਂ ਔਰ ਜਿਹੜੇ ਬੀਜ ਹੁੰਦੇ ਨੇ ਉਹ ਬੀਜ ਆਪਾਂ ਯੂਨੀਵਰਸਿਟੀਆਂ ਦੇ ਵਿੱਚੋਂ ਲੈ ਕੇ ਆਉਂਦੇ ਹਾਂ, ਤਾਂ ਉਸ ਤੋਂ ਬਾਅਦ ਆਪਾਂ ਤਿਆਰ ਕਰਕੇ ਇਹ ਤੁਹਾਡੇ ਕਿਸਾਨ ਵੀਰਾਂ ਲਈ ਆਪਾਂ ਵਧੀਆ ਬੀਜ ਤਿਆਰ ਕਰਦੇ ਹਾਂ। ਠੀਕ ਹੈ ਕਿਸਾਨ ਵੀਰੋ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।